ਹਾਂਜੀ, ਸਾਰੇ ਦੋਸਤਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬ ਸਰਕਾਰ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਅਸਾਮੀ ਸੰਬੰਧੀ ਜਿਹੜੀਆਂ ਭਰਤੀ ਸੰਬੰਧੀ ਨੋਟੀਫਿਕੇਸ਼ਨ ਆ ਜਿਹੜਾ ਉਹ ਕੀਤਾ ਗਿਆ। ਇਹ ਪੋਸਟਾਂ ਪਿੰਡ ਪੱਧਰ ਦੇ ਵਿੱਚ ਹੁੰਦੀਆਂ ਹਨ ਤੇ ਇਸ ਦੇ ਲਈ ਜਿਹੜੀਆਂ ਜਿਹੜੀਆਂ ਸ਼ਰਤਾਂ ਜਾਂ ਯੋਗਤਾਵਾਂ, ਕੌਣ ਕੌਣ ਇਹਦੇ ਵਿੱਚ ਅਪਲਾਈ ਕਰਦਾ, ਉਹਦੇ ਸੰਬੰਧੀ ਅਸੀਂ ਨੋਟੀਫਿਕੇਸ਼ਨ ਨੂੰ ਪੜ੍ਹ ਕੇ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਭਾਗ ਨੰਬਰ 2 ਦੇ ਵਿੱਚ ਜਿਹੜਾ ਆਂਗਣਵਾੜੀ ਵਰਕਰ ਹੈਲਪਰ ਦੀ ਅਸਾਮੀ ਸੰਬੰਧੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦੀ ਹੈ ਵਿੱਦਿਅਕ ਯੋਗਤਾ। ਵਿੱਦਿਅਕ ਯੋਗਤਾ ਦੇ ਵਿੱਚ ਆਂਗਣਵਾੜੀ ਵਰਕਰ ਦੇ ਲਈ ਜਿਹੜੀ ਉਹ ਘੱਟੋ ਘੱਟ ਤੁਹਾਡੀ ਗ੍ਰੈਜੂਏਸ਼ਨ ਉਹ ਪਾਸ ਕੀਤੀ ਹੋਣੀ ਚਾਹੀਦੀ ਆ ਜਾਂ ਗ੍ਰੈਜੂਏਸ਼ਨ ਦੇ ਬਰਾਬਰ ਦੀ ਯੋਗਤਾ ਪਾਸ ਹੋਵੇ। ਇਸ ਤੋਂ ਇਲਾਵਾ ਤੁਸੀਂ 10ਵੀਂ ਪੱਧਰ 'ਤੇ ਜਿਹੜੀ ਉਹ ਪੰਜਾਬੀ ਦਾ ਵਿਸ਼ਾ ਜਿਹੜਾ ਪੜ੍ਹਿਆ ਹੋਣਾ ਚਾਹੀਦਾ, ਜਾਂ ਜੇਕਰ ਨਹੀਂ ਤੁਸੀਂ ਇਹ ਵਿਸ਼ਾ ਪੜ੍ਹਿਆ ਤਾਂ ਇਸ ਦੇ ਬਰਾਬਰ ਦਾ ਪੰਜਾਬੀ ਭਾਸ਼ਾ ਵਿਭਾਗ ਵੱਲੋਂ ਜਿਹੜਾ ਪੇਪਰ ਲਿਆ ਜਾਂਦਾ, ਉਹ ਇਮਤਿਹਾਨ ਆ ਜਿਹੜਾ ਪੰਜਾਬੀ ਵਿਸ਼ੇ ਦਾ ਉਹ ਪਾਸ ਕੀਤਾ ਹੋਣਾ ਚਾਹੀਦਾ, ਤਾਂ ਹੀ ਤੁਸੀਂ ਆਂਗਣਵਾੜੀ ਵਰਕਰ ਦੀ ਜਿਹੜੀ ਪੋਸਟ ਲਈ ਅਪਲਾਈ ਕਰ ਸਕਦੇ ਹੋ। ਨੰਬਰ 2 ਤੇ ਆ ਜਾਂਦਾ ਹੈਗਾ ਆਂਗਣਵਾੜੀ ਹੈਲਪਰ ਦੀ ਪੋਸਟ। ਜਿਹੜੀ ਆਂਗਣਵਾੜੀ ਹੈਲਪਰ ਦੀ ਪੋਸਟ ਹੈ, ਇਹਦੇ ਲਈ ਘੱਟੋ ਘੱਟ ਯੋਗਤਾ ਜਿਹੜੀ ਉਹ ਪਲੱਸ 2 ਰੱਖੀ ਗਈ ਹੈ ਜੀ, ਜਾਂ ਇਸ ਦੇ ਬਰਾਬਰ ਦੀ ਯੋਗਤਾ ਜਿਹੜੀ ਤੁਸੀਂ ਉਹ ਪਾਸ ਕੀਤੀ ਹੋਣੀ ਚਾਹੀਦੀ ਹੈ। ਤੇ ਨਾਲ ਹੀ ਇਹਦੇ 10ਵੀਂ ਪੱਧਰ ਤੇ ਤੁਸੀਂ ਪੰਜਾਬੀ ਦਾ ਜਿਹੜਾ ਵਿਸ਼ਾ ਪੜ੍ਹਿਆ ਹੋਣਾ ਚਾਹੀਦਾ, ਜਾਂ ਬਰਾਬਰ ਹੀ ਪੰਜਾਬੀ ਭਾਸ਼ਾ ਵੱਲੋਂ ਪੰਜਾਬੀ ਵਿਸ਼ੇ ਦਾ ਜਿਹੜਾ ਇਮਤਿਹਾਨ ਆ ਜਿਹੜਾ ਉਹ ਪਾਸ ਕੀਤਾ ਹੋਣਾ ਚਾਹੀਦਾ ਹੈਗਾ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਵਿਭਾਗ ਦੀ ਵੈਬਸਾਈਟ 'ਤੇ ਜਾ ਕੇ ਇੱਕ ਲਿੰਕ 'ਤੇ ਚੈੱਕ ਕਰ ਸਕਦੇ ਹੋ। ਪਹਿਲਾਂ ਵਿਭਾਗ ਵੱਲੋਂ ਜਿਹੜੀ ਅਰਜ਼ੀਆਂ ਦੀ ਮੰਗ ਸੀ ਉਹ ਆਫਲਾਈਨ ਹੁੰਦੀ ਸੀ, ਪਰ ਇਸ ਵਾਰ ਹੈ ਜਿਹੜੀ ਉਹ ਅਰਜ਼ੀਆਂ ਦੀ ਮੰਗ ਆਨਲਾਈਨ ਹੋ ਗਈ ਹੈ। ਇਸ ਵਾਰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਆਫਲਾਈਨ ਕੋਈ ਵੀ ਅਰਜ਼ੀ ਜਿਹੜੀ ਉਹ ਪ੍ਰਵਾਨ ਨਹੀਂ ਕੀਤੀ ਜਾਊਗੀ। ਆਨਲਾਈਨ ਜਿਹੜੀ ਅਰਜ਼ੀਆਂ ਦੀ ਕਿਰਿਆ ਜਿਹੜੀ ਉਹ 19/11/2025 ਤੋਂ ਸ਼ੁਰੂ ਆ, ਜਿਸ ਦੀ ਲਾਸਟ ਡੇਟ ਆ ਜਿਹੜੀ ਉਹ 10/12/2025 ਆ। ਵਿਭਾਗ ਦੀ ਵੈਬਸਾਈਟ 'ਤੇ ਜਾਣ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਆ ਜਿਹੜਾ ਉਹ ਖੁੱਲ੍ਹੇਗਾ। ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਨਲਾਈਨ ਐਪਲੀਕੇਸ਼ਨ ਫਾਰਮ ਦੇ ਉੱਪਰ ਕਲਿੱਕ ਕਰ ਦੇਣਾ ਹੈਗਾ। ਇਸ ਤੋਂ ਬਾਅਦ ਜੇ ਤੁਸੀਂ ਪੜ੍ਹਨਾ ਚਾਹੋ ਤਾਂ ਜਿਹੜੀਆਂ ਵਿਭਾਗ ਵੱਲੋਂ ਹਦਾਇਤਾਂ ਨੇ ਦਿੱਤੀਆਂ ਗਈਆਂ ਤਾਂ ਉਹ ਤੁਸੀਂ ਇੱਥੇ ਰੀਡ ਕਰ ਸਕਦੇ ਹੋਵੋਗੇ। ਉਸ ਤੋਂ ਬਾਅਦ ਤੁਸੀਂ ਜਦੋਂ ਆਨਲਾਈਨ ਫਾਰਮ ਦੇ ਉੱਪਰ ਕਲਿੱਕ ਕਰ ਦਿੱਤਾ ਤਾਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੱਕ ਇੰਟਰਫੇਸ ਖੁੱਲ੍ਹ ਜਾਣਾ, ਰਜਿਸਟ੍ਰੇਸ਼ਨ ਫਾਰਮ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਨਾਮ, ਫਿਰ ਮੇਲ ਆਈਡੀ, ਉਸ ਤੋਂ ਬਾਅਦ ਤੁਹਾਡਾ ਮੋਬਾਇਲ ਨੰਬਰ ਤੇ ਉਸ ਤੋਂ ਬਾਅਦ ਤੁਸੀਂ ਇੱਕ ਪਾਸਵਰਡ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਇਹ ਕੈਪਚਾ ਭਰਨ ਤੋਂ ਬਾਅਦ ਤੁਸੀਂ ਆਹ ਸਬਮਿਟ ਕਰ ਦੇਣਾ ਹੈਗਾ ਫਾਰਮ, ਤੇ ਤੁਹਾਡਾ ਫਾਰਮ ਆ ਜਿਹੜਾ ਸਬਮਿਟ ਹੋ ਜਾਣਾ। ਉਸ ਤੋਂ ਬਾਅਦ ਤੁਹਾਡੇ ਮੋਬਾਇਲ 'ਤੇ ਇੱਕ OTP ਆ ਜਾਣਾ ਹੈਗਾ ਤੇ ਇਸ ਤੋਂ ਬਾਅਦ ਤੁਹਾਡੀ ਮੇਲ ਆਈਡੀ 'ਤੇ ਜਿਹੜਾ ਹੈਗਾ ਇੱਕ ਲੌਗਇਨ ਆਈਡੀ ਤੇ ਇੱਕ ਪਾਸਵਰਡ ਆ ਜਿਹੜਾ ਉਹ ਆ ਜਾਣਾ ਹੈਗਾ।
ਜਿਸ ਦੀ ਮਦਦ ਦੇ ਨਾਲ ਤੁਸੀਂ ਅੱਗੇ ਜਾ ਕੇ ਜਿਹੜਾ ਫਾਰਮ ਤੁਹਾਡਾ ਰਹਿੰਦਾ, ਉਹ ਤੁਸੀਂ ਲੌਗਇਨ ਕਰਕੇ ਕੰਪਲੀਟ ਆ ਜਿਹੜਾ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਆ ਜਿਹੜਾ ਉਹ ਖੁੱਲ੍ਹ ਜਾਣਾ ਹੈਗਾ। ਇਸ ਤੋਂ ਬਾਅਦ ਤੁਸੀਂ ਇਹ ਜਿਹੜੀਆਂ ਹਦਾਇਤਾਂ ਨੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਇੱਥੇ ਆਂਗਣਵਾੜੀ ਸੈਂਟਰਾਂ ਦਾ ਕੋਡ ਦਿੱਤਾ ਹੋਇਆ ਤੇ ਇੱਥੇ ਕਲਿੱਕ ਕਰਕੇ ਤੁਸੀਂ ਇਸ PDF ਨੂੰ ਤੁਸੀਂ ਜਿਹੜਾ ਡਾਊਨਲੋਡ ਕਰ ਲੈਣਾ ਹੈਗਾ। ਜਿਹੜੇ ਵੀ ਤੁਸੀਂ ਏਰੀਏ ਦੇ ਹੈਗੇ ਹੋ, ਤਾਂ ਤੁਸੀਂ ਉੱਥੇ ਜਿਹੜਾ ਆਂਗਣਵਾੜੀ ਸੈਂਟਰ ਦਾ ਇੱਕ ਕੋਡ ਆ ਜਿਹੜਾ ਉਹ ਦਿੱਤਾ ਹੋਊਗਾ, ਉਹ ਕੋਡ ਨੂੰ ਤੁਸੀਂ ਇਹਦੇ ਵਿੱਚ ਭਰ ਕੇ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੈਕਸਟ ਕਰੋਗੇ, ਐਗਰੀ ਕਰਕੇ ਤੁਸੀਂ ਅੱਗੇ ਆ ਜਾਓਗੇ। ਉਸ ਤੋਂ ਬਾਅਦ ਤੁਸੀਂ ਇੱਥੇ ਪੋਸਟ ਫਾਰ ਅਪਲਾਈ, ਕਿਸ ਪੋਸਟ ਲਈ ਤੁਸੀਂ ਅਪਲਾਈ ਕਰਨਾ ਹੈ, ਆਂਗਣਵਾੜੀ ਹੈਲਪਰ ਦੇ ਲਈ ਜਾਂ ਵਰਕਰ ਦੇ ਲਈ, ਇੱਥੋਂ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਤੁਹਾਡਾ ਫੁੱਲ ਨੇਮ ਆ ਜਾਊਗਾ। ਫਿਰ ਤੁਸੀਂ ਇੱਥੋਂ ਫੋਟੋ ਕਲਿੱਕ ਕਰ ਦੇਣੀ ਹੈਗੀ ਆ, ਮਦਰ ਨੇਮ, ਫਾਦਰ ਨੇਮ ਤੁਸੀਂ ਫਿਲ ਕਰ ਦੇਣਾ ਹੈਗਾ। ਇੱਥੇ ਤੁਸੀਂ ਆਪਣੇ ਸਿਗਨੇਚਰ ਆ ਜਿਹੜੇ ਉਹ ਅਪਲੋਡ ਕਰ ਦੇਣੇ ਹੈਗੇ ਆ ਇੱਥੇ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆ ਜਾਏਗਾ ਤੁਹਾਡਾ ਡਾਟਰ ਇਨ ਲਾ, ਕੀ ਤੁਸੀਂ ਪਿੰਡ ਦੀ ਮਤਲਬ ਨੂੰਹ ਹੈਗੇ ਹੋ ਜਾਂ ਨਹੀਂ, ਉਹਦੇ ਤੇ ਤੁਸੀਂ ਯੈਸ ਕਰ ਦੇਣਾ ਹੈਗਾ। ਫਿਰ ਇਸ ਤੋਂ ਬਾਅਦ ਤੁਹਾਡਾ mobile number, married status, category ਕਿਹੜੀ ਆ, ਇਸ ਨੂੰ ਪੂਰੇ ਧਿਆਨ ਨਾਲ ਤੁਸੀਂ ਭਰ ਸਕਦੇ ਹੋਗੇ। ਉਸ ਤੋਂ ਬਾਅਦ ਐਪਲੀਕੇਸ਼ਨ ਫਾਰਮ ਆ ਜਿਹੜਾ ਸਾਰਾ ਫਿਲ ਹੋ ਜਾਊਗਾ, ਅਪਲੋਡ ਕਰ ਦੇਣੀ ਆ ਫੋਟੋਗ੍ਰਾਫ ਤੁਹਾਡੀ ਤੇ ਸਿਗਨੇਚਰ ਤੇ ਜਿਹੜੇ ਜਿਹੜੇ ਡਾਕੂਮੈਂਟ ਆ ਜਿਹੜੇ ਉਹ ਤੁਸੀਂ ਡਾਕੂਮੈਂਟ ਆ ਜਿਹੜੇ ਅਟੈਚ ਆ ਜਿਹੜੇ ਤੁਸੀਂ ਕਰ ਦੇਣੇ ਹੈ। ਫਿਰ ਤੁਸੀਂ ਸਬਮਿਟ ਬਟਨ 'ਤੇ ਕਲਿੱਕ ਕਰ ਦੇਣਾ ਹੈਗਾ ਤੇ ਤੁਹਾਡਾ ਫਾਰਮ ਆ ਜਿਹੜਾ ਉਹ ਸਕਸੈਸਫੁਲੀ ਆ ਜਿਹੜਾ ਸਬਮਿਸ਼ਨ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਜੋ ਫੀਸ ਹੈ ਜਿਹੜੀ ਉਹ ਫਿਲ ਕਰਨੀ ਹੈਗੀ, ਜਿਸ ਦੇ ਵਿੱਚ ਇਹ ਤੁਹਾਡੀ ਫੀਸ ਹੈ ਜਿਹੜੀ ਉਹ ਦਿੱਤੀ ਗਈ ਹੈ। ਆਂਗਣਵਾੜੀ ਵਰਕਰ ਦੀ ਜਨਰਲ ਲਈ 500 ਆ, SC ਅਤੇ ਅਦਰ ਕੈਟਾਗਰੀ ਦੇ ਲਈ 250 ਤੇ ਆਂਗਣਵਾੜੀ ਹੈਲਪ ਵਰਕਰ ਦੇ ਲਈ ਜਿਹੜਾ 300 ਤੇ ਅਦਰ ਕੈਟਾਗਰੀ ਦੇ ਲਈ ਉਹ 150 ਹੈਗਾ। ਫਿਰ ਤੁਸੀਂ ਜਦੋਂ ਫੀਸ ਤੁਹਾਡੀ ਸਕਸੈਸਫੁਲ ਹੋ ਜਾਊਗੀ, ਉਸ ਤੋਂ ਬਾਅਦ ਤੁਹਾਡਾ ਜਿਹੜਾ ਤੁਸੀਂ ਐਪਲੀਕੇਸ਼ਨ ਫਾਰਮ ਡਾਊਨਲੋਡ ਕਰ ਸਕਦੇ ਹੋ ਤੇ ਇਸ ਨੂੰ ਅੱਗੇ ਫਿਰ ਫਿਊਚਰ ਦੇ ਲਈ ਸੇਵ ਕਰਕੇ ਰੱਖ ਸਕਦੇ ਹੋ। ਤੇ ਵਧੇਰੇ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।